ਹਾਂਜੀ ਹਾਂਜੀ।
ਸੁੱਕੀ ਫੀਮ ਹੁੰਦੀ ਸੀਗੀ ਜੀ, ਤੇ ਮੇਰੇ ਪਿਓ ਤੋਂ ਮੈਂ ਚੋਰੀਓਂ ਖਾਂਦਾ ਸੀਗਾ।
ਹਾਂਜੀ।
ਉਹਦੀ ਆਦਤ ਇਹ ਸੀਗੀ ਜੀ, ਉਹ ਹੱਥ ਨਾਲ ਪੈਸਾ ਨਹੀਂ ਦਿੰਦਾ ਸੀ ਮੇਰਾ ਪਿਓ। ਉਹ ਚੋਰੀਆਂ ਛਪੋਰੀਆਂ ਮਰਜ਼ੀ ਕਰ ਲੈਂਦੇ ਤੇ ਮਤਲਬ ਵੀ ਮੇਰਾ ਇੱਧਰ ਦਾਦਾ ਜੀ ਬੈਠੇ, ਇੱਧਰ ਮੇਰਾ ਬਾਪੂ ਜੀ ਬੈਠੇ ਤੇ ਮੈਂ ਨਿੰਮ ਹੇਠ ਬੈਠਾ ਤੇ ਐਂ ਤਿੰਨ ਗੋਲੀਆਂ ਮੇਰੇ ਐ ਐਸੇ ਲੋਟ, ਤੇ ਮੇਰੀ ਮਾਂ ਨੇ ਲਿਆ ਕੇ ਚਾਹ ਫੜਾ ਦੀ, ਮੈਂ ਤੇ ਐ ਭਰ ਲਈ ਘੁੱਟ।
ਐਡੀ ਗੋਲੀ ਖਾਂਦੇ ਸੀ?
ਐਦੋਂ ਘੱਟ ਰੱਖ ਲਓ ਜੀ। ਹਾਂਜੀ, ਉਹ ਕੁਦਰਤ ਮਾਲਕ ਦੀ ਐ ਗੋਲੀ ਰੁੜ ਗਈ ਜੀ।
ਹਾਂ।
ਤੇ ਹੁਣ ਕੋਲੇ ਬਾਪੂ ਦੇ ਦਾਦਾ ਬੈਠੇ, ਚੱਕ ਕਿਵੇਂ ਸਕ ਜੇ ਜੀ?
ਹਾਂ।
ਉਹਨਾਂ ਦਾ ਵੀ ਡਰ ਸੀਗਾ, ਖਾਂਦੇ ਚੋਰੀਆਂ ਸੀ। ਉਹ ਗੋਲੀ ਰੁੜੀ ਜਾਵੇ ਜੀ ਤੇ ਗੜੱਚ ਨੇ ਕੁੱਕੜ ਨੇ ਚੱਕ ਲਈ। ਕੁੱਕੜ ਨੇ ਚੱਕ ਲਈ ਜੀ, ਤੇ ਮੈਂ ਆਖਿਆ ਵੀ ਕੁੱਕੜ ਮਰੂਗਾ। ਮੇਰਾ ਪਿਓ ਆਖੇ ਵੀ ਉਦੋਂ ਨਰਮੇ ਦੇ ਲਾਉਂਦੇ ਹੁੰਦੇ ਚੋਬੇ ਚਾਬੇ ਜੀ, ਬਰਾਨੀ ਚ ਆਖਿਆ ਬੜੇਵੇਂ ਲੈ ਜਾਓ ਤੇ ਤੁਸੀਂ ਲਾ ਆਓ।
ਹਾਂ।
ਹੁਣ ਮੈਨੂੰ ਐ ਵੀ ਕੁੱਕੜ ਮਰੂਗਾ ਤੇ ਇਹ ਸਿੱਟ ਦੇਣਗੇ ਤੇ ਆਪਾਂ ਬਣਾ ਲਾਂਗੇ। ਪਰ ਕੁੱਕੜ ਨੇ ਕਾਹਦਾ ਮਰਨਾ ਸੀ ਜੀ? ਗੇਟ ਨੂੰ ਕਰਾਇਆ ਸੀਗਾ ਨਵਾਂ ਨਵਾਂ ਰੰਗ, ਕਦੇ ਇੱਧਰਲੇ ਕੋਲੇ ਦੇ, ਕਦੇ ਇੱਧਰਲੇ ਕੋਲੇ ਦੇ। ਤੇ ਕੀ ਪੁੱਛਦਾ ਫਿਰ, ਕਣੀਆਂ ਜੀਆਂ ਪੈਣ ਦੇ ਨਜ਼ਾਰਾ, ਕੁੱਕੜ ਨੂੰ ਘੱਟ ਆਵੇ, ਮੈਨੂੰ ਜ਼ਿਆਦੇ ਆਵੇ। ਹਾਂਜੀ, ਮੈਨੂੰ ਵੀ ਦੋ ਸਾਲ ਹੋਏ ਸੀਗੇ ਵਿਆਹੇ ਨੂੰ ਜੀ, ਤੇ ਮੇਰੇ ਘਰ ਦੀ ਉਦੋਂ ਨਾ
ਮੈਂ- ਉਹ- ਨਹੀਂ ਨਹੀਂ, ਕੁੱਕੜ ਜਿਹੜਾ ਵਾ ਉਹ ਗੋਲੀ ਨਾਲ ਨਹੀਂ ਮਰਨਾ, ਇਹ ਗੋਲੀ ਬਿਨਾ ਮਰ ਗਿਆ ਹੋਣਾ।
ਨਹੀਂ, ਮੈਂ ਤੁਹਾਨੂੰ ਦੱਸਦਾ ਨਾ ਜੀ, ਮਤਲਬ ਮੈਂ ਰੋਜ਼ਾਨਾ ਮਤਲਬ ਮਾੜੀ ਸਿੱਟ ਦਿਆ ਕਰਾਂ, ਕੜਾਚੇ ਨੇ ਚੱਕ ਲਿਆ ਕਰੇ ਜੀ। ਕੁੱਕੜ ਤਾਂ ਲੱਗ ਗਿਆ, ਲੱਗ ਗਿਆ। ਤੇ ਇੱਕ ਦਿਨ ਜੀ ਗੇਟ ਤੇ ਖੜਾ ਤੇ ਮੈਂ- ਉਦੋਂ ਆ ਧੂੜਾ ਧੜਾ ਜਿਹਾ ਪਾ ਕੇ ਗਾਈਆਂ ਚੋ ਲੈਂਦੀਆਂ ਜੀ ਬੁੜੀਆਂ ਜੀ।
ਹਾਂਜੀ।
ਮੇਰੇ ਘਰ ਦੀ ਨੇ ਐਂ ਪਾਇਆ ਧੂੜਾ ਜਿਹਾ ਜੀ, ਚੋਣ ਲੱਗੇ, ਕੁੱਕੜ ਨੇ ਉੱਤੋਂ ਮਾਰੀ ਡਾਰੀ ਤੇ ਆ ਕੇ ਗੜਾਚ ਦੇ ਨੇ ਖੁਰਨੀ ਚ।
ਹਾਂ। ਹੂੰ।
ਘਰਦਿਆਂ ਨੇ ਸਿੱਟੀ ਬਾਲਟੀ ਚੌਂਤਰੇ ਤੇ।
ਹੂੰ।
ਆਦੀਆਂ ਕੁੱਕੜ ਹਲਕ ਗਿਆ। ਮੈਂ ਕਿਹਾ ਲੱਗਦਾ ਮੈਨੂੰ ਵੀ ਹੈ, ਮੈਂ ਕਿਹਾ ਲੱਗਦਾ ਮੈਨੂੰ ਵੀ ਹੈ। ਕੁਦਰਤ ਮਾਲਕ ਦੀ, ਚੱਲਦਾ ਰਿਹਾ ਐ ਪੱਚੀ ਤੀਹ ਦਿਨ ਕੰਮ, ਤੇ ਮੇਰੀਆਂ ਭੈਣਾਂ ਵਿਆਹੀਆਂ ਸੀਗੀਆਂ ਜੀ, ਮੈਨੂੰ ਉਧਰ ਘੱਲਤਾ ਦੇ ਮਗਰੋਂ ਕੁੱਕੜ ਦਾ ਸਿੱਟ ਗਿਆ। ਹਾਂ।
ਉਹ ਫੀਮ ਤੇ।
ਹਾਂਜੀ, ਲੱਗਿਆ ਪਿਆ ਖੂੰਜੇ ਨਾਲ। ਮੈਂ ਅਜੇ ਅਜੇ ਉਦੋਂ ਟੈਂਪੂ ਆਉਂਦੇ ਹੁੰਦੇ ਸੀਗੇ, ਕਿਹੜਾ ਆਪਦੀਆਂ ਸਵਾਰੀਆਂ ਸੀਗੀਆਂ ਜੀ। ਉੱਤਰ ਕੇ ਮੈਂ ਆਇਆ ਤੇ ਮੇਰਾ ਪਿਓ ਨਾਲ ਦੀ ਨਾਲ ਮੈਨੂੰ ਆਂਹਦਾ ਵੀ ਕੁੱਕੜਾਂ ਵਾਲੇ ਨੂੰ ਗੱਲ ਕਰ ਲਾ ਵੀ ਉਹਨਾਂ ਨੂੰ ਵੇਚ ਦੇ ਕੁੱਕੜ, ਤੇ ਆਪਣੇ ਕੁੱਕੜਾਂ ਦਾ ਬਿਮਾਰੀ ਪੈ ਗਈ। ਤੇ ਮੈਂ ਕੀ ਕੀਤਾ ਜੀ?
ਕਿਉਂਕਿ ਆਪਾਂ ਨੂੰ ਇਦਾਂ ਦੇ ਬਾਬੇ ਚਾਹੀਦੇ।
ਸੱਚੀ ਗੱਲ ਹੈ ਜੀ। ਮੈਂ ਮਾੜੀ ਕੁੱਕੜ ਨੂੰ ਵੱਟੀ ਗੋਲੀ ਉਹਦੇ ਅੰਦਰ ਮਾਰੀ ਤੇ ਕੁੱਕੜ ਨੇ ਜਦੋਂ ਆਏ ਫੁੰਝੇ ਝਾੜੀ, ਮੇਰਾ ਪਿਓ ਦਾ ਕਿ ਲੱਗਦਾ ਤਾਂ ਹੈ। ਮੈਂ ਕਿਹਾ ਲੱਗਦਾ ਕਿ ਤੂੰ ਬਿੰਦਕ ਨੂੰ ਬਾਂਗਾਂ ਵੇਖੀ ਦਿੰਦਾ। ਮੈਂ ਤਾੜਤਾ ਜੀ, ਉਹਦੇ ਸਰਾਣੇ ਉੱਤੇ ਦੋ ਇੱਟਾਂ ਰੱਖਤੀਆਂ। ਰਾਤ ਨੂੰ ਦੇ ਬਾਂਗ ਤੇ ਬਾਂਗ, ਦੇ ਬਾਂਗ ਤੇ ਬਾਂਗ। ਮੇਰਾ ਪਿਓ ਆਂਹਦਾ ਕਿ ਭੈਣ ਚੋ ਲੋਕਾਂ ਦੇ ਤੜਕੇ ਬਾਂਗਾਂ ਦਿੰਦੇ ਹੁੰਦੇ ਨੇ, ਆਪਣੇ ਰਾਤ ਨੂੰ ਵੀ ਨਹੀਂ ਹਟਦਾ। ਮੈਂ ਕਿਹਾ ਹੁਣ ਇਹਦਾ ਐਵੇਂ ਹੀ ਦੇਊਗਾ।
ਕੁੱਕੜ ਦਾ ਬਣਾਤਾ ਗੁੱਗੂ ਗਿੱਲ।
ਹਾਂਜੀ। ਕਰਦੇ ਕਰਾਉਂਦੇ ਨੂੰ ਜੀ ਸਰਪੰਚਾਂ ਦੇ ਤੜਕੇ ਹਫਤੇ ਕੁ ਤੋਂ ਚਾਰ ਰੁੜ ਗਏ।
ਹਾਂ।
ਮੇਰੇ ਪਿਓ ਨੇ ਦੇਤੀ ਕਾਰਵਾਈ, ਆ ਸਾਡੇ ਵਾਲੇ ਨੂੰ ਪਤਾ ਦਵਾਈ ਦਾ ਤਾਂ। ਉਹ ਆਇਆ ਮੇਰੇ ਦਾਲੇ ਦਾ ਕਿ ਉਹ ਸਾਡੇ ਨੂੰ ਮਾਰੀ ਪਈ ਖੜੀ ਐ। ਮੈਂ ਕਿਹਾ ਚਾਚਾ, ਜਿਹੜੀ ਮਾਰੀ ਸਾਡੇ ਕੁੱਕੜ ਨੂੰ ਸੀ, ਉਹ ਤੁਹਾਡੇ ਨੂੰ, ਤੁਹਾਡੇ ਦਾ ਮਰਨਗੇ।